ਘਰ ਦੀ ਹਾਲਤ ਕਮਜ਼ੋਰ ਸੀ, ਨਾ ਪੈਸਾ, ਨਾ ਸਹਾਰਾ। ਲੋਕ ਅਕਸਰ ਕਹਿੰਦੇ ਸਨ, ਇਸ ਤੋਂ ਕੁਝ ਨਹੀਂ ਬਣਨਾ। ਪਰ ਹਰਜੀਤ ਦੇ ਦਿਲ ਵਿੱਚ ਇੱਕ ਗੱਲ ਪੱਕੀ ਸੀ, ਹਾਲਾਤ ਸਾਨੂੰ ਨਹੀਂ, ਅਸੀਂ ਹਾਲਾਤਾਂ ਨੂੰ ਬਦਲਦੇ ਹਾਂ। ਹਰ ਸਵੇਰ ਗੁਰੂ ਦਾ ਨਾਮ ਲੈ ਕੇ ਉਹ ਮਿਹਨਤ ਵਿੱਚ ਲੱਗ ਜਾਂਦਾ। ਖੇਤਾਂ ਦਾ ਕੰਮ, ਦਿਹਾੜੀ, ਥਕਾਵਟ, ਪਰ ਹੌਸਲਾ ਕਦੇ ਨਹੀਂ ਟੁੱਟਿਆ। ਕਈ ਵਾਰ ਨਾਕਾਮੀ ਆਈ, ਪਰ ਵਿਸ਼ਵਾਸ ਨਾਲ ਉਹ ਮੁੜ ਖੜ੍ਹਾ ਹੋ ਗਿਆ। ਸਮਾਂ ਬੀਤਿਆ, ਮਿਹਨਤ ਨੇ ਰੰਗ ਦਿਖਾਇਆ। ਇੱਕ ਛੋਟਾ ਕੰਮ ਵੱਡੀ ਪਛਾਣ ਬਣ ਗਿਆ। ਅੱਜ ਜੋ ਲੋਕ ਕੱਲ੍ਹ ਤੱਕ ਮਜ਼ਾਕ ਬਣਾਉਂਦੇ ਸਨ, ਅੱਜ ਉਹੀ ਉਸ ਤੋਂ ਸਲਾਹ ਲੈਂਦੇ ਹਨ। ਹਰਜੀਤ ਕਹਿੰਦਾ ਹੈ, ਮਿਹਨਤ ਨੇ ਮੈਨੂੰ ਸਭ ਕੁਝ ਸਿਖਾਇਆ ਤੇ ਵਿਸ਼ਵਾਸ ਨੇ ਮੈਨੂੰ ਕਦੇ ਹਾਰਨ ਨਹੀਂ ਦਿੱਤਾ। ਸਿੱਖਿਆ ਇਹੀ ਹੈ, ਮਿਹਨਤ ਤੋਂ ਕਦੇ ਨਾ ਹਟੋ। ਇੱਕ ਦਿਨ ਇਹੀ ਮਿਹਨਤ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ।